ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਖਣਾ ਜੋ ਤਉ ਕੀਨੇ ਆਪਣੇ ਤਿਨਾ ਕੂ ਮਿਲਿਓ।
ਇਹ ਇਹ ਵੀ ਧਿਆਨ ਨਾਲ ਉਚਾਰਨ ਕਰਨਾ ਹੈ। ਜੋ ਤੋ ਨਹੀਂ ਕਹਿਣਾ, ਜੋ ਤੋ, ਜੋ ਤਉ ਕੀਨੇ ਆਪਣੇ, ਇੱਥੇ ਵਿਸਰਾਮ। ਤਿਨਾ ਕੂ, ਇਹ ਤਿਨਾ ਕੂ ਜਿਹੜਾ ਪਾਠ ਹੈ ਸੰਬੰਧਕ ਹੈ। ਤਿਨਾ ਕੂ ਮਿਲਿਓ ਹੈ, ਕੂ ਮਿਲਿਓ ਹੈ ਨਹੀਂ ਕਹਿਣਾ।
ਆਪੇ ਹੀ ਆਪ ਮੋਹਿਓ ਜਸ ਨਾਨਕ ਆਪ ਸੁਣਿਓ।
ਇਹ ਪਦ ਜਿਹੜੇ ਮੋਹਿਓ, ਇਹ ਵੀ ਸ਼ੁੱਧ ਉਚਾਰਨ ਕਰਨੇ ਹਨ। ਮੋਹਿ ਉਹ ਇਸ ਤਰ੍ਹਾਂ ਨਹੀਂ ਕਹਿਣਾ, ਮੰਮੇ ਹੋੜਾ ਹਾਹੇ ਲਾ ਲਾ ਕੇ ਮੋਹੇ ਉਹ, ਊੜਾ ਖੁੱਲੇ ਮੂੰਹ ਵਾਲਾ ਹਾਹੇ ਹੋੜਾ ਲਾ ਕੇ ਇਸ ਨੂੰ ਉਚਾਰਨ ਕਰਨਾ। ਮੋਹ, ਮੰਮੇ ਦਾ ਹੋੜਾ ਵਧਾ ਦੇਣਾ, ਹਾਹੇ ਸਿਹਾਰੀ ਲੱਗ ਜੇਗੀ। ਊੜਾ ਖੁੱਲੇ ਮੂੰਹ ਲਾ ਵਧਾ ਦਵਾਂਗੇ ਓਹ, ਯਾਨੀ ਇਹਨੂੰ ਪੂਰਾ ਉਚਾਰਨ ਕਰਾਂਗੇ ਤਾਂ ਮੋਹ ਮੋਹਿ ਓਹ, ਸੁਣੇ ਓਹ, ਸੁਣੇ ਓਹ, ਇਸ ਤਰ੍ਹਾਂ ਸ਼ੁੱਧ ਬੋਲਣਾ।
ਆਪੇ ਹੀ ਆਪ ਮੋਹਿਓ ਜਸ ਨਾਨਕ ਆਪ ਸੁਣਿਓ। ਛੰਤ ਪ੍ਰੇਮ ਠਗੌਰੀ ਪਾਇ ਰਿਝਾਇ।
ਇਹ ਠਮਕ ਪਾਏ ਤੇ ਲਾਉਣੀ ਹੈ। ਪ੍ਰੇਮ ਠਗੌਰੀ ਪਾਏ ਰਿਜਾਏ, ਰਿਜਾਏ ਤੇ ਵਿਸਰਾਮ।
ਪ੍ਰੇਮ ਠਗੌਰੀ ਪਾਇ ਰਿਝਾਇ ਗੋਬਿੰਦ ਮਨ ਮੋਹਿਆ ਜੀਉ।
ਗੋਬਿੰਦ ਮਨ ਮੋਹਿਆ ਜੀਉ।
ਸੰਤਨ ਕੈ ਪ੍ਰਸਾਦ ਅਗਾਧ ਕੰਠੇ ਲਗ ਸੋਹਿਆ ਜੀਉ।
ਇਹ ਵੀ ਸੰਤਨ ਕੈ ਪ੍ਰਸਾਦ ਅਗਾਧ, ਪ੍ਰਸਾਦ ਤੇ ਠਮਕ ਲਾ ਦੇਣੀ ਹੈ, ਅਗਾਧ ਤੇ ਵਿਸਰਾਮ। ਕੰਠੇ ਲਗ ਸੋਹਿਆ ਜੀਉ।
ਹਰ ਕੰਠ ਲਗ ਸੋਹਿਆ ਦੋਖ ਸਭ ਜੋਹਿਆ ਭਗਤ ਲਖਿਅਣ ਕਰ ਵਸ ਭਏ।
ਕਰ ਤੇ ਠਮਕ ਲੱਗੇਗੀ। ਹਰ ਕੰਠ ਲਗ ਸੋਹਿਆ ਦੋਖ ਸਭ ਜੋਹਿਆ ਭਗਤ ਲਖਿਅਣ ਕਰ ਵਸ ਭਏ। ਇਹ ਲਖਿਅਣ ਉਚਾਰਨ ਕਰਨਾ ਇਸ ਨੂੰ, ਲਖਣ ਨਹੀਂ ਕਹਿਣਾ, ਅੱਧਾ ਯਈਆ ਹੈ ਹੇਠਾਂ, ਧਿਆਨ ਨਾਲ ਉਚਾਰਨ ਕਰਨਾ ਲਖਿਅਣ।
ਹਰ ਹਰ ਕੰਠ ਲਗ ਸੋਹਿਆ ਦੋਖ ਸਭ ਜੋਹਿਆ ਭਗਤ ਲਖਿਅਣ ਕਰ ਵਸ ਭਏ। ਮਨ ਸਰਬ ਸੁਖ ਉਠੇ ਗੋਵਿੰਦ ਤੁਠੇ ਜਨਮ ਮਰਣਾ ਸਭ ਮਿਟ ਗਏ।
ਤੁੱਥੇ ਨਹੀਂ ਕਹਿਣਾ, ਤੁੱਠੇ ਤੱਤੇ ਨਾਲ ਉਚਾਰਨ ਕਰਨਾ। ਮਨ ਸਰਬ ਸੁਖ ਉਠੇ ਗੋਵਿੰਦ ਤੁੱਠੇ ਜਨਮ ਮਰਣਾ ਸਭ ਮਿਟ ਗਏ।
ਸਖੀ ਮੰਗਲੋ ਗਾਇਆ ਇੱਛ ਪੁਜਾਇਆ ਬਹੁੜ ਨ ਮਾਇਆ ਹੋਹਿਆ। ਕਰ ਗਹਿ ਲੀਨੇ ਨਾਨਕ ਪ੍ਰਭ ਪਿਆਰੇ।
ਇਹ ਕਰ ਗਹਿ ਇਕੱਠਾ ਨਹੀਂ ਕਹਿ ਦੇਣਾ, ਕਰ ਗਹਿ ਲੀਨੇ, ਨਾਨਕ ਪ੍ਰਭ ਪਿਆਰੇ।
ਕਰ ਗਹਿ ਲੀਨੇ ਨਾਨਕ ਪ੍ਰਭ ਪਿਆਰੇ।
ਕਰ ਨਾਮ ਹੁੰਦਾ ਹੱਥਾਂ ਦਾ, ਗਹਿ ਨਾਮ ਹੁੰਦਾ ਪਕੜਨ ਦਾ। ਕਰ ਗਹਿ ਦਾ ਤਾਂ ਅਰਥ ਹੀ ਨਹੀਂ ਮੰਨਦਾ।
ਸੰਸਾਰ ਸਾਗਰ ਨਹੀਂ ਪੋਹਿਆ।
ਦੱਖਣ ਸਾਈ ਨਾਮ ਅਮੋਲ, ਕੀਮ ਨ ਕੋਈ ਜਾਣਦੋ। ਜਿਨਾ ਭਾਗ ਮੱਥਾ, ਸੇ ਨਾਨਕ ਹਰ ਰੰਗ ਮਾਣਦੋ।
ਹਾਂ, ਮੱਥਾ ਹੀ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਜਿਨਾ ਭਾਗ ਮੱਥਾ ਹੀ ਸੇ ਨਾਨਕ ਹਰ ਰੰਗ ਮਾਣ ਦੋ।
ਛੰਤ। ਕਹਤੇ ਪਵਿੱਤਰ ਸੁਣਤੇ ਸਭ ਧੰਨ, ਲਿਖਤੀ ਕੁਲ ਤਾਰਿਆ ਜੀ।
ਇਹ ਵਿਸਰਾਮ ਵੀ ਜਿਸ ਤਰ੍ਹਾਂ ਲਾਇਆ ਹੈ, ਇਸੇ ਤਰ੍ਹਾਂ ਲਾਉਣਾ ਹੈ। ਕਹਤੇ ਪਵਿੱਤਰ, ਇੱਥੇ ਠਮਕ ਹੈ। ਸੁਣਤੇ ਸਭ ਧੰਨ, ਇੱਥੇ ਵਿਸਰਾਮ ਹੈ। ਲਿਖਤੀ, ਇਹ ਲਿਖਤੀ ਬਿੰਦੀ ਨਾਲ ਉਚਾਰਨ ਕਰਨਾ ਹੈ। ਲਿਖਤੀ, ਇੱਥੇ ਯਮਕ ਲਾ ਦੇਣੀ ਹੈ। ਕੋਲ ਤਾਰਿਆ ਜੀਉ।
ਜਿਨ ਕੋ ਸਾਧੂ ਸੰਗ ਨਾਮ ਹਰ ਰੰਗ, ਤਿਨੀ ਬ੍ਰਹਮ ਵਿਚਾਰਿਆ ਜੀਉ। ਬ੍ਰਹਮ ਵਿਚਾਰਿਆ ਜਨਮ ਸਵਾਰਿਆ, ਪੂਰਨ ਕਿਰਪਾ ਪੂਰਨ ਕਿਰਪਾ ਪ੍ਰਭ ਕਰੀ। ਕਰ ਗਹਿ ਕਰ ਗਹਿ ਲੀਨੇ ਹਰ ਜਸੋ ਦੀਨੇ। ਜੋਨ ਨ ਆਵੈ ਜੋਨ ਨਾ ਧਾਵੈ ਨਹਿ ਮਰੀ।
ਜੋਨ ਨਾ ਧਾਵੈ।
ਸਤਿਗੁਰ ਦਇਆਲ ਕਿਰਪਾਲ ਭੇਟਤ।
ਇੱਥੇ ਵਿਸਰਾਮ ਲਾਉਣਾ ਹੈ। ਸਤਿਗੁਰ ਦਇਆਲ ਕਿਰਪਾਲ ਭੇਟਤ।
ਹਰੇ ਕਾਮ ਕ੍ਰੋਧ ਲੋਭ ਮਾਰਿਆ।
ਹਰੇ ਕਾਮ ਕ੍ਰੋਧ ਲੋਭ ਮਾਰਿਆ।
ਸਤਿਗੁਰ ਦਇਆਲ ਕਿਰਪਾਲ ਭੇਟਤ, ਹਰੇ ਕਾਮ ਕ੍ਰੋਧ ਲੋਭ ਮਾਰਿਆ। ਕਥਨ ਨਾ ਜਾਏ ਅਕਥ ਸੁਆਮੀ, ਸਦਕੈ ਜਾਏ ਨਾਨਕ ਵਾਰਿਆ।
ਇਹਨੂੰ ਸਦਕਾ ਉਚਾਰਨ ਕਰਨਾ, ਸਦਕਾ ਜਾਏ ਨਾਨਕ ਵਾਰਿਆ।
ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ। ਇੱਕ ਓੰਕਾਰ ਸਤਿ ਨਾਮ ਗੁਰ ਪ੍ਰਸਾਦ। ਹਰ ਹਰ ਉਤਮ ਨਾਮ ਹੈ, ਜਿਨ ਸਿਰਿਆ ਸਭ ਕੋਇ ਜੀਉ।
ਇਸ ਨੂੰ ਊਤਮ ਨਹੀਂ ਕਹਿ ਜਾਣਾ। ਹਰ ਹਰ ਉੱਤਮ ਨਾਮ ਹੈ, ਜਿਨ ਸਿਰਿਆ ਸਭ ਕੋਇ ਜੀਉ।
ਹਰ ਜੀਅ ਸਭੇ ਪ੍ਰਤਿਪਾਲਦਾ, ਘਟ ਘਟ ਰਮਈਆ ਸੋਇ। ਸੋ ਹਰ ਸਦਾ ਧਿਆਈਐ, ਤਿਸ ਬਿਨ ਅਵਰ ਨ ਕੋਇ। ਜੋ ਮੋਹ ਜੋ ਮੋਹ ਮਾਇਆ ਚਿਤ ਲਾਇ ਦੇ, ਸੇ ਛੋੜ ਚੱਲੇ ਦੁਖ ਰੋਇ। ਜਨ ਨਾਨਕ ਨਾਮ ਧਿਆਇਆ, ਹਰ ਅੰਤ ਸਖਾਈ ਹੋਇ।
ਹਰ ਅੰਤ ਸਖਾਈ ਹੋਇ।
ਹਰ ਅੰਤ ਸਖਾਈ ਹੋਇ।
ਮੈਂ ਹਰ ਬਿਨ ਅਵਰ ਨ ਕੋਇ, ਹਰ ਗੁਰ ਸਰਣਾਈ ਪਾਈਐ ਵਣ ਜਾ।
ਹਰ ਹਰ ਗੁਰ ਸਰਣਾਈ ਪਾਈਐ ਵਣਜਾਰਿਆ ਮਿੱਤਰਾ।
ਹਰ ਗੁਰ ਸਰਣਾਈ ਪਾਈਐ ਵਣਜਾਰਿਆ ਮਿੱਤਰਾ, ਵਡ ਭਾਗ ਪ੍ਰਾਪਤ ਹੋਇ। ਰਹਾਉ। ਸੰਤ ਜਨਾ ਵਿਣ ਭਾਈਆ,
ਭਾਈਆ ਭਈਆ ਨਹੀਂ ਕਹਿਣਾ, ਸੰਤ ਜਨਾ ਜਨਾ ਵੇਣ ਭਾਈਆ।
ਸੰਤ ਜਨਾ ਵਿਣ ਭਾਈਆ, ਹਰ ਕਿਨੈ ਨ ਪਾਇਆ ਹਰ ਕਿਨੈ ਨ ਪਾਇਆ ਨਾਉ। ਵਿੱਚ ਹਉਮੈ ਕਰਮ ਕਮਾਵਦੇ, ਜੋ ਵੇਸਵਾ ਪੁੱਤ ਨਿਨਾਉ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਵਿੱਚ ਹਉਮੈ ਕਰਮ ਕਮਾਵਦੇ, ਇੱਥੇ ਵਿਸਰਾਮ ਹੈ। ਜੋ ਵੇਸਵਾ ਪੁੱਤ ਨਿਨਾਉ, ਪੁੱਤ ਪਦ ਤੇ ਠਮਕ ਲਾਉਣੀ ਹੈ।
ਵਿੱਚ ਹਉਮੈ ਕਰਮ ਕਮਾਵਦੇ, ਜੋ ਵੇਸਵਾ ਪੁੱਤ ਨਿਨਾਉ। ਪਿਤਾ ਜਾਤ ਤਾ ਹੋਈਐ, ਗੁਰ ਤੁਠਾ ਕਰੇ ਪਸਾਵ।
ਗੁਰ ਤੁਠਾ ਕਰੇ ਪਸਾਉ।
ਗੁਰ ਤੁਠਾ ਕਰੇ ਪਸਾਵ। ਵਡ ਭਾਗੀ ਗੁਰ ਪਾਇਆ, ਹਰ ਅਹਨਿਸ ਲੱਗਾ ਭਾਵ। ਜਨ ਨਾਨਕ ਬ੍ਰਹਮ ਪਛਾਣਿਆ, ਹਰ ਕੀਰਤ ਕਰਮ ਕਮਾਵ। ਮਨ ਹਰ ਹਰ ਲੱਗਾ ਚਾਵ। ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਮਿਲਿਆ ਹਰ ਪ੍ਰਭ ਨਾਉ। ਰਹਾਉ। ਜਬ ਲਗ ਜੋਬਨ ਸਾਸ ਹੈ, ਤਬ ਲਗ ਨਾਮ ਧਿਆਇ।
ਇਹ ਜਬ ਲਗ ਇੱਥੇ ਠਮਕ ਲਾ ਦੇਣੀ ਹੈ। ਜਬ ਲਗ ਜੋਬਨ ਸਾਸ ਹੈ, ਇੱਥੇ ਵਿਸਰਾਮ। ਤਬ ਲਗ ਇੱਥੇ ਠਮਕ ਲਾ ਦੇਣੀ ਹੈ। ਨਾਮ ਧਿਆਏ, ਤਬ ਲਗ ਇਹ ਪੋਲੇ ਹੀ ਉਚਾਰਨ ਕਰਨੇ।
ਚਲਦਿਆ ਨਾਲ ਹਰ ਚੱਲਸੀ, ਹਰ ਅੰਤੇ ਲਏ ਛਡਾਇ।
ਹਰ ਅੰਤੇ ਲਏ ਛਡਾਏ।
ਹਰ ਅੰਤੇ ਲਏ ਛਡਾਇ। ਹਉ ਬਲਿਹਾਰੀ ਤਿਨ ਕਾ, ਜਿਨ ਹਰ ਮਨ ਉਠਾ ਆਏ। ਜਿਨੀ ਹਰ ਹਰ ਨਾਮ ਨ ਚੇਤਿਓ,
ਜਿਨੀ ਹਰ ਹਰ ਨਾਮ ਨਾ ਚੇਤਿਓ।
ਜਿਨੀ ਹਰ ਹਰ ਨਾਮ ਨ ਚੇਤਿਓ, ਸੇ ਅੰਤ ਗਏ ਪਛੁਤਾਇ। ਧੁਰ ਮਸਤਕ ਹਰ ਪ੍ਰਭ ਲਿਖਿਆ, ਜਨ ਨਾਨਕ ਨਾਮ ਧਿਆਇ। ਮਨ ਹਰ ਹਰ ਪ੍ਰੀਤ ਲਗਾਇ, ਵਡ ਭਾਗੀ ਗੁਰ ਪਾਇਆ।
ਚਾਲ ਨਾਲ ਥੋੜਾ ਜਿਹਾ ਪੜੋ।
ਵਡ ਭਾਗੀ ਗੁਰ ਪਾਇਆ, ਗੁਰ ਸਬਦੀ ਪਾਰ ਲਗਾਇ।
ਇਹ ਲਗਾਏ ਉਚਾਰਨ ਕਰਨਾ, ਇਹਨੂੰ ਲੰਘਾਏ ਟਿੱਪੀ ਨਾਲ ਨਹੀਂ ਬੋਲਣਾ।
ਰਹਾਉ। ਹਰ ਆਪੇ ਆਪ ਉਪਾਇ ਦਾ, ਹਰ ਆਪੇ ਦੇਵੈ ਲੇ। ਹਰ ਆਪੇ ਭਰਮ ਭੁਲਾਇ ਦਾ, ਹਰ ਆਪੇ ਹੀ ਮਤ ਦੇ। ਗੁਰਮੁਖਾ ਮਨ ਪਰਗਾਸ ਹੈ, ਸੇ ਵਿਰਲੇ ਕੇਈ ਕੇ। ਹਉ ਬਲਿਹਾਰੀ ਤਿਨ ਕਾ, ਜਿਨ ਹਰ ਪਾਇਆ ਗੁਰਮਤੇ। ਜਨ ਨਾਨਕ ਕਮਲ ਪਰਗਾਸਿਆ, ਮਨ ਹਰ ਹਰ ਉਠੜਾ ਹੇ। ਮਨ ਹਰ ਹਰ ਜਪਨ ਕਰੇ। ਹਰ ਗੁਰ ਸਰਣਾਈ ਭਜ ਪਾਉ ਜਿੰਦੂ, ਸਭ ਕਿਲਵਿਖ ਦੁਖ ਪਰਹਰੇ।
ਹਰ ਹਰ ਗੁਰ ਸਰਣਾਈ ਭੱਜ ਪਾਉ ਜਿੰਦੂ, ਭੱਜ ਕਸ ਕੇ ਬੋਲਣਾ, ਭੱਜ ਪਾਉ ਜਿੰਦੂ, ਇੱਥੇ ਵਿਸਰਾਮ।
ਰਹਾ।
ਸਭ ਕਿਲਵਿਖ ਦੁੱਖ ਪਰ ਹਰੇ, ਦੁੱਖ ਤੇ ਠਮਕ ਲੱਗ ਜੀ।
ਰਹਾਉ। ਘਟ ਘਟ ਰਮਈਆ ਮਨ ਵਸੈ, ਕਿਉ ਪਾਈਐ ਕਿਤ ਭਤ।
ਕਿਤ ਭਤ।
ਗੁਰ ਪੂਰਾ ਸਤਿਗੁਰ ਭੇਟੀਐ, ਹਰ ਆਇ ਵਸੈ ਮਨ ਚਿੱਤ। ਮੈਂ ਧਰ ਨਾਮ ਆਧਾਰ ਹੈ, ਹਰ ਨਾਮੈ ਤੇ ਗਤ।
ਮਤ।
ਮੈਂ ਧਰ ਨਾਮ ਆਧਾਰ ਹੈ, ਹਰ ਨਾਮੈ ਤੇ ਗਤ ਮਤ।
ਹਾਂ, ਹਰ ਨਾਮੈ ਤੇ ਗਤ ਮਤ।
ਮੈਂ ਹਰ ਹਰ ਨਾਮ ਵਿਸਾਹੁ ਹੈ, ਹਰ ਨਾਮੇ ਹੀ ਜਤ ਪਤ। ਜਨ ਨਾਨਕ ਨਾਮ ਧਿਆਇਆ, ਰੰਗ ਰਤੜਾ ਹਰ ਰੰਗ ਰਤ। ਹਰ ਧਿਆਵਹੁ ਹਰ ਪ੍ਰਭ ਸਤ। ਗੁਰ ਬਚਨੀ ਹਰ ਪ੍ਰਭ ਜਾਣਿਆ, ਸਭ ਹਰ ਪ੍ਰਭ ਤੇ ਉਤਪਤ। ਰਹਾਉ। ਜਿਨ ਕਾ ਪੂਰਬ ਲਿਖਿਆ, ਸੇ ਆਇ ਮਿਲੇ ਗੁਰ ਪਾਸ। ਸੇਵਕ ਭਾਇ ਵਣਜਾਰਿਆ ਮਿੱਤਰਾ।
ਇਹ ਸੇਵਕ ਭਾਇ ਜਿਹੜਾ ਪਾਠ ਹੈ ਸੰਬੰਧਕ ਕਰਨਾ ਹੈ। ਭਾਏ ਵਣਜਾਰਿਆ ਮਿੱਤਰਾ ਨਹੀਂ ਕਹਿ ਦੇਣਾ, ਸੇਵਕ ਭਾਇ ਵਣਜਾਰਿਆ ਮਿੱਤਰਾ।
ਸੇਵਕ ਭਾਇ ਵਣਜਾਰਿਆ ਮਿੱਤਰਾ, ਗੁਰ ਹਰ ਹਰ ਨਾਮ ਪ੍ਰਗਾਸ।
ਗੁਰ ਹਰ ਹਰ ਨਾਮ ਪਰਗਾਸ, ਰਾਰਾ ਪੂਰਾ ਬੋਲਣਾ, ਪ੍ਰਗਾਸ ਨਹੀਂ ਕਹਿਣਾ। ਨਹੀਂ, ਇੱਥੇ ਰਾਰਾ ਪੂਰਾ ਹੀ ਹੈ ਜੀ, ਪਰਗਾਸ।
ਸੇਵਕ ਭਾਇ ਵਣਜਾਰਿਆ ਮਿੱਤਰਾ, ਗੁਰ ਹਰ ਹਰ ਨਾਮ ਪਰਗਾਸ। ਧਨ ਧਨ ਵਣਜ ਵਾਪਾਰੀਆ, ਜਿਨ ਵਖਰ ਲੁਧਿਅੜਾ ਹਰ ਰਾਸ। ਗੁਰਮੁਖਾ ਦਰ ਮੁਖ ਉਜਲੇ, ਸੇ ਆਇ ਮਿਲੇ ਹਰ ਪਾਸ। ਜਨ ਨਾਨਕ ਗੁਰ ਤਿਨ ਪਾਇਆ, ਜਿਨਾ ਆਪ ਤੁੱਥਾ ਗੁਣ ਤਾਸ। ਹਰ ਧਿਆਵਹੁ ਸਾਸ ਗਿਰਾਸ, ਮਨ ਪ੍ਰੀਤ ਲੱਗੀ ਤਿਨਾ ਗੁਰਮੁਖਾ। ਹਰ ਨਾਮ ਜਿਨਾ ਰਹਿ ਰਾਸ। ਰਹਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।